Amritsar ਵਿੱਚ ਇੱਕ Sarpanch ਦੇ ਬੇਟੇ ਤੇ ਇੱਕ ਗੁਰਸਿੱਖ ਪਰਿਵਾਰ ਤੇ ਕੁੱਟਮਾਰ ਅਤੇ ਕੇਸਾਂ ਦੀ Beadbi ਕਰਨ ਦਾ ਗੰਭੀਰ ਇਲਜ਼ਾਮ ਲੱਗਾ ਹੈ। ਇਹ ਘਟਨਾ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ, ਪਰ ਪੀੜਤ ਪਰਿਵਾਰ ਦਾ ਇਲਜ਼ਾਮ ਹੈ ਕਿ ਪੁਲਿਸ ਨੇ ਹੁਣ ਤੱਕ ਕੋਈ ਠੋਸ ਕਾਰਵਾਈ ਨਹੀਂ ਕੀਤੀ ਹੈ। ਜੰਡਿਆਲਾ ਗੁਰੂ ਦੇ ਸੈਦੋ ਲੇਲ ਪਿੰਡ 'ਚ ਮੌਜੂਦ ਸਰਪੰਚ ਅਮਰਜੀਤ ਕੌਰ ਦੇ ਬੇਟੇ ਤੇ ਇਲਜ਼ਾਮ ਲੱਗੇ ਹਨ। ਪੀੜਤ ਪਰਿਵਾਰ ਦੇ ਮੁਖੀਆ ਸਾਬਕਾ ਸੈਨਿਕ ਸਰਬਜੀਤ ਸਿੰਘ ਨੇ ਦੱਸਿਆ ਕਿ ਸਰਪੰਚ ਪਰਿਵਾਰ ਤੇ ਉਹਨਾਂ ਦੇ ਕੁਝ ਪੈਸੇ ਬਕਾਇਆ ਸਨ। ਜਦੋਂ ਉਹਨਾਂ ਨੇ ਪੈਸੇ ਮੰਗੇ ਤਾਂ ਸਰਪੰਚ ਦੇ ਬੇਟੇ ਨੇ ਗਾਲੀ ਗਲੋਚ ਕਰਦੇ ਹੋਏ ਉਹਨਾਂ ਤੇ ਹਮਲਾ ਕਰ ਦਿੱਤਾ।
20 ਸਾਲ ਮੈਂ ਫੌਜ ਨੌਕਰੀ ਕਰਕੇ ਆਇਆ ਤੇ ਇਸ ਮੌਜੂਦਾ ਸਰਪੰਚਾਂ ਨੇ ਮੈਂ ਉਹਨਾਂ ਕੋਲ ਪੈਸੇ ਲੈਣੇ ਸੀ, ਪੈਸੇ ਮੰਗਣ ਗਏ ਤੇ ਇਹਨਾਂ ਮੇਰੇ ਪੱਗ ਲਾਤੀ ਆ, ਮੇਰੇ ਕਕਾਰਾਂ ਦੀ ਬੇਇੱਜ਼ਤੀ ਕੀਤੀ ਆ, ਮੈਨੂੰ ਕੁੱਟਮਾਰ ਕੀਤੀ ਆ। ਇਹ ਭਾਜੀ ਸਰਪੰਚ ਦਾ ਲੜਕਾ ਸਿਮਰਨਜੀਤ ਸਿੰਘ, ਸ਼ਮਸ਼ੇਰ ਸਿੰਘ ਤੇ ਹਰਪ੍ਰੀਤ ਸਿੰਘ ਗੋਪੀ ਤੇ ਸਰਪੰਚ ਦੀ ਨੂੰਹ, ਦੋ ਨੂੰਹਾਂ ਸੀ ਉਹਦੀਆਂ ਤੇ ਹੋਰ ਉਹਨਾਂ ਘਰ ਕਾਫੀ ਬੰਦੇ ਉਹਨਾਂ ਨਾਲ ਸਮੈਕੀ ਆ ਸਰ।
ਸਰਬਜੀਤ ਸਿੰਘ ਦੇ ਅਨੁਸਾਰ 6-7 ਲੋਕਾਂ ਨੇ ਮਿਲ ਕੇ ਉਹਨਾਂ ਤੇ ਹਮਲਾ ਕੀਤਾ, ਉਹਨਾਂ ਦੀ ਦਸਤਾਰ ਉਤਾਰੀ, ਕੇਸ ਰੋਲੇ ਗਏ। ਉਹਨਾਂ ਦੀ ਪਤਨੀ ਹਰਵਿੰਦਰ ਕੌਰ ਦੇ ਨਾਲ ਵੀ ਕੁੱਟਮਾਰ ਕੀਤੀ ਗਈ, ਉਸ ਦੇ ਵਾਲ ਖਿੱਚੇ ਗਏ। ਇਸ ਵਿਵਾਦ ਦੇ ਪਿੱਛੇ 2013 ਦਾ ਇੱਕ ਪੁਰਾਣਾ ਜ਼ਮੀਨ ਦਾ ਸੌਦਾ ਦੱਸਿਆ ਜਾ ਰਿਹਾ ਹੈ। ਸਰਬਜੀਤ ਸਿੰਘ ਦਾ ਇਲਜ਼ਾਮ ਹੈ ਕਿ ਉਹਨਾਂ ਨੇ ਜ਼ਮੀਨ ਨਹੀਂ ਦਿੱਤੀ ਗਈ ਅਤੇ ਪੈਸੇ ਮੋੜਨ ਦਾ ਵਾਅਦਾ ਵੀ ਪੂਰਾ ਨਹੀਂ ਕੀਤਾ ਗਿਆ। ਵਾਰ-ਵਾਰ ਪੈਸੇ ਮੰਗਣ ਤੇ ਇਹ ਝਗੜਾ ਹੋਇਆ ਹੈ। ਪਰਿਵਾਰ ਮੁਤਾਬਕ ਉਹਨਾਂ ਦੇ ਘਰ ਦੇ ਬਾਹਰ ਆ ਕੇ ਗਾਲੀ ਗਲੋਚ ਕੀਤੀ ਗਈ। ਪੀੜਤ ਪਰਿਵਾਰ ਨੇ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਹੈ ਤੇ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਤੋਂ ਨਿਆਂ ਦੀ ਗੁਹਾਰ ਲਗਾਈ ਹੈ। ਉਹਨਾਂ ਦਾ ਕਹਿਣਾ ਹੈ ਕਿ ਸ਼ਿਕਾਇਤ ਦੇ ਬਾਵਜੂਦ ਹੁਣ ਤੱਕ ਕੋਈ ਕਾਰਵਾਈ ਨਹੀਂ ਹੋਈ। ਉੱਥੇ ਸਰਪੰਚ ਅਮਰਜੀਤ ਕੌਰ ਨੇ ਸਾਰੇ ਇਲਜ਼ਾਮਾਂ ਨੂੰ ਸਿਰੇ ਤੋਂ ਖਾਰਜ ਕੀਤਾ ਹੈ। ਉਹਨਾਂ ਨੇ ਕਿਹਾ ਕਿ ਅਸੀਂ ਗੁਰੂ ਸਾਹਿਬ ਨੂੰ ਮੰਨਣ ਵਾਲੇ ਹਾਂ, ਕੇਸਾਂ ਦੀ Beadbi ਕਰਨ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਸਰਬਜੀਤ ਸਿੰਘ ਨੇ ਸਾਡੇ ਘਰ ਦੇ ਬਾਹਰ ਆ ਕੇ ਗਾਲੀ ਗਲੋਚ ਕੀਤੀ, ਜਿਸ ਦੇ ਕਾਰਨ ਵਿਵਾਦ ਹੋਇਆ।
ਇਹਨਾਂ ਨੇ ਆਣ ਕੇ ਦੋਵਾਂ ਜੀਆਂ ਨੇ ਮੇਰੇ ਸਰਦਾਰ ਜੀ ਦੀ ਸ਼ਾਨ ਦੇ ਖਿਲਾਫ ਬਹੁਤ ਸੱਦ ਬੋਲਿਆ। ਇਹੋ ਜਿਹੀ ਮੇਰੀ ਬੇਟੀ ਨੂੰ ਇਹਨਾਂ ਨੇ ਗਾਲਾਂ ਕੱਢੀਆਂ ਕਿ ਮੇਰਾ ਜੇ ਮੈਂ ਘਰ ਹੁੰਦੀ ਤੇ ਭਾਵੇਂ ਜ਼ਿਆਦਾ ਖੱਲਰ ਪੈ ਜਾਂਦਾ।
ਘਟਨਾ ਦੇ ਸਮੇਂ 'ਚ ਮੈਂ ਘਰ ਤੇ ਨਹੀਂ ਸੀ, ਕੇਵਲ ਮੇਰਾ ਬੇਟਾ ਅਤੇ ਬਹੂਆਂ ਸਨ। ਇਸ ਮਾਮਲੇ 'ਚ ਐਸਐਚਓ ਬਲਵਿੰਦਰ ਸਿੰਘ ਬਾਜਵਾ ਨੇ ਦੱਸਿਆ ਕਿ ਦੋਵੇਂ ਪੱਖਾਂ ਦੀਆਂ ਸ਼ਿਕਾਇਤਾਂ ਮਿਲੀਆਂ ਹਨ, ਪੁਲਿਸ ਜਾਂਚ ਕਰ ਰਹੀ ਹੈ ਅਤੇ ਜੋ ਵੀ ਦੋਸ਼ੀ ਪਾਇਆ ਗਿਆ ਉਸ ਦੇ ਖਿਲਾਫ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਵੇਗੀ।